ਦੱਸਦੇ ਕਿ ਪੂਰੇ ਪੰਜਾਬ ਦੇ ਵਿੱਚ ਬਿਜਲੀ ਮੁਲਾਜ਼ਮਾਂ ਨੇ ਤਿੰਨ ਦਿਨ ਦੀ ਸਮੂਹਿਕ ਛੁੱਟੀ ਦਾ ਐਲਾਨ ਕੀਤਾ ਹੈ। ਹੁਣ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਬਿਜਲੀ ਰੱਬ ਦੇ ਆਸਰੇ ਚੱਲੇਗੀ। ਜੀ ਹਾਂ, ਪਟਿਆਲਾ ਵਿੱਚ P S E B EMPLOYEES joint forum, ਬਿਜਲੀ ਮੁਲਾਜ਼ਮ ਏਕਤਾ ਮੰਚ ਇਕੱਠਾ ਹੋਇਆ ਹੈ, ਜਿਸ ਤੋਂ ਬਾਅਦ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੁਆਰਾ ਇੱਕ ਪੱਤਰਕਾਰ ਵਾਰਤਾ ਕੀਤੀ ਗਈ ਹੈ। ਉਹਨਾਂ ਸਾਫ਼ ਤੌਰ ਤੇ ਕਿਹਾ ਹੈ ਕਿ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਸਮੂਹਿਕ ਛੁੱਟੀ ਦੇ ਉੱਪਰ ਜਾਣਗੇ, ਕਿਉਂਕਿ ਸਰਕਾਰ ਦੇ ਵੱਲੋਂ ਉਹਨਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਪੰਜਾਬ ਦੇ ਵਸਨੀਕੋ, ਤਾਂ ਪੰਜਾਬ ਦੇ ਵਿੱਚ ਹੁਣ ਦਸ, ਗਿਆਰਾਂ ਤੇ ਬਾਰਾਂ ਨੂੰ ਕੋਈ ਵੀ ਬਿਜਲੀ ਕਰਮਚਾਰੀ ਜਾਂ ਅਧਿਕਾਰੀ ਕੰਮ ਤੇ ਨਹੀਂ ਆਏਗਾ। ਸਮੂਹਿਕ ਛੁੱਟੀ ਦਾ ਇੱਕ ਵੱਡਾ ਐਲਾਨ ਕੀਤਾ ਹੈ। ਪੂਰੇ ਪੰਜਾਬ ਦੇ ਵਿੱਚ ਬਿਜਲੀ ਰੱਬ ਆਸਰੇ ਚੱਲੇਗੀ ਇਹਨਾਂ ਤਿੰਨ ਦਿਨਾਂ ਦੇ ਲਈ। ਜੀ ਹਾਂ, ਸਮੂਹਿਕ ਛੁੱਟੀ ਦੇ ਉੱਪਰ ਜਾਣਗੇ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਉਹਨਾਂ ਦੇ ਨਾਲ ਵਿਤਕਰਾ ਕਰ ਰਹੀ ਹੈ। ਸਰਕਾਰ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਮੰਗਾਂ ਨੂੰ ਲਾਗੂ ਕਰਨ ਤੋਂ ਪਾਸਾ ਵਟਣ ਦੇ ਚੱਲਦੇ ਇੱਕੀ ਤਰੀਕ ਤੋਂ ਬਿਜਲੀ ਵਿਭਾਗ ਦੇ ਸਾਰੇ ਮੁਲਾਜ਼ਮਾਂ ਦੇ ਵੱਲੋਂ ਸਿਰਫ ਆਪਣੀ ਬਣਦੀ ਅੱਠ ਘੰਟੇ ਦੀ ਡਿਊਟੀ ਹੀ ਦਿੱਤੀ ਜਾ ਰਹੀ ਹੈ। ਮੈਨੇਜਮੈਂਟ ਵੱਲੋਂ ਉਹਨਾਂ ਦੇ ਉੱਪਰ ਐਸਮਾ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਉਹਨਾਂ ਕਿਹਾ ਕਿ ਮੁਲਾਜ਼ਮ ਕਾਫੀ ਪਰੇਸ਼ਾਨ ਨੇ। ਸਾਰੇ ਮੁਲਾਜ਼ਮ ਹੁਣ ਬਿਜਲੀ ਮੰਤਰੀ ਦੀ ਕੋਠੀ ਦਾ ਅੰਮ੍ਰਿਤਸਰ ਵਿਖੇ ਘਿਰਾਓ ਕਰਨਗੇ, ਜਿਸ ਤੋਂ ਬਾਅਦ ਦਸ, ਗਿਆਰਾਂ, ਬਾਰਾਂ ਸਤੰਬਰ ਨੂੰ ਸਮੂਹਿਕ ਛੁੱਟੀ ਦੇ ਉੱਪਰ ਜਾਣਗੇ। ਉਹਨਾਂ ਇਹ ਵੀ ਕਿਹਾ ਕਿ ਬਿਜਲੀ ਤੰਤਰ ਰੱਬ ਆਸਰੇ ਹੀ ਚੱਲੇਗਾ।
ਰੋਲਾ ਜੀ, ਰੋਲਾ, ਹਾਂਜੀ। ਸਰ, ਕੀ ਨਾਮ ਹੈ?
ਮੇਰਾ ਨਾਮ ਹਰਪਾਲ ਸਿੰਘ।
ਜੀ ਹਰਪਾਲ ਸਿੰਘ ਜੀ, ਅੱਜ ਜਿਹੜੀ ਫੀਸ ਇੱਥੇ ਕਿਸ ਰਿਗਾਰਡਿੰਗ ਹੈ? ਕਿਹੜੀ ਯੂਨੀਅਨ? ਕਿਹੜੀ ਯੂਨੀਅਨ ਹੈ?
ਅ, ਸਰ, ਅਸੀਂ ਪੀਐਸਈਬੀ EMPLOYEE joint forum, ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਬਿਹਾਫ ਤੇ ਅਸੀਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ।
ਭਾਈ ਤੁਸੀਂ ਨਾਲ ਰਹੋ ਮਾੜਾ ਜਿਹਾ ਕੱਟ ਰਹੇ ਜੀ। ਜੀ, ਅਸੋ ਕਿਸ ਰਿਗਾਰਡਿੰਗ ਹੈ ਜੀ, ਕੀ ਏਜੰਡੇ ਦੇ ਉੱਤੇ?
ਸਰ, ਅਸੀਂ ਅ, ਪਿਛਲੀ ਇਕੱਤੀ ਜਿਹੜੀ ਜੁਲਾਈ ਹੈ ਲੰਘੀ ਸੀ, ਸਾਡੀ ਪਾਵਰ ਮਿਨਿਸਟਰ ਨਾਲ ਮੀਟਿੰਗ ਹੋਈ ਸੀਗੀ ਤੇ ਉਹਦੇ 'ਚ ਸਾਡੀਆਂ ਕੁਛ ਕੁ ਬਿਜਲੀ ਮੁਲਾਜ਼ਮਾਂ ਦੇ ਬਹੁਤ ਅਹਿਮ ਮੰਗਾਂ ਤੇ ਸਾਡੀ ਜਿਹੜੀ ਸਹਿਮਤੀ ਬਣੀ ਸੀ ਉਹਨਾਂ ਨਾਲ। ਪਰ ਉਹਨਾਂ ਨੇ ਸਾਡਾ ਪ੍ਰੋਮਿਸ ਕੀਤਾ ਸੀਗਾ ਵੀ ਪੰਦਰਾਂ ਅਗਸਤ ਤੱਕ ਅਸੀਂ ਜਿਹੜੀ ਉਹ ਸਹਿਮਤੀਆਂ ਲਾਗੂ ਕਰਕੇ ਸੀਐਮ ਸਾਹਿਬ ਤੋਂ ਉਹਦਾ ਐਲਾਨ ਕਰਾਵਾਂਗੇ। ਪਰੰਤੂ ਸਾਡੀ ਜਿਹੜੀ ਉਹ ਸਹਿਮਤੀਆਂ ਬਣੀਆਂ ਸੀ, ਉਹ ਲਾਗੂ ਨਹੀਂ ਹੋਈਆਂ, ਜਿਨ੍ਹਾਂ 'ਚ ਸਾਡੀ ਪ੍ਰਮੁੱਖ ਮੰਗ ਸੀ ਵੀ ਜਿਹੜੇ ਸਾਡੇ ਸਾਥੀ ਲਾਈਨ ਤੇ ਕੰਮ ਕਰਦੇ ਹੋਏ ਖਾਸ ਕਰਕੇ ਜਾਂ ਡਿਊਟੀ ਦੌਰਾਨ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਇੱਕ ਕਰੋੜ ਦੀ ਜਿਹੜੀ ਮੁਆਵਜ਼ਾ ਰਾਸ਼ੀ ਹੈ ਉਹ ਦਿੱਤੀ ਜਾਵੇ। ਤੇ ਇਹਦੇ ਤੇ ਉਹਨਾਂ ਨੇ ਸਹਿਮਤੀ ਦਿੱਤੀ ਸੀ ਵੀ ਅਸੀਂ ਇਹਨੂੰ ਛੇਤੀ ਤੋਂ ਛੇਤੀ ਲਾਗੂ ਕਰਾਂਗੇ। ਇਸ ਤੋਂ ਇਲਾਵਾ ਵੀ ਜੇ ਐਕਸੀਡੈਂਟ ਕੇਸ ਦੇ ਵਿੱਚ ਸਾਡੇ ਸਾਥੀਆਂ ਨੂੰ ਤੁਰੰਤ ਹੈ ਜਿਹੜੀ ਉਹ ਕੈਸ਼ਲੈਸ ਮੈਡੀਕਲ ਫੈਸਿਲਿਟੀ ਮੁਹੱਈਆ ਕਰਾਉਣ ਦੀ ਸਹਿਮਤੀ ਬਣੀ ਸੀਗੀ। ਤੇ ਇੱਕ ਜਿਹੜੇ ਸਾਡੇ ਸਾਥੀਆਂ ਤੇ ਬਾਏ ਨੇਮ ਜਿਹੜੀ ਉਹ ਐਫ ਆਈ ਆਰ ਦਰਜ ਕਰ ਦਿੱਤੀ ਜਾਂਦੀ ਹੈ ਪੁਲਿਸ ਵੱਲੋਂ ਮੌਕੇ ਤੇ ਹੀ, ਵੀ ਉਹਦਾ ਵੀ ਅਸੀਂ ਵਿਰੋਧ ਕੀਤਾ ਸੀ ਵੀ ਜਿਹੜੀ ਪ੍ਰਥਾ ਇਹ ਬੰਦ ਕੀਤੀ ਜਾਵੇ। ਕੋਈ ਮੰਗਾਂ ਤੇ ਸਾਡੀ ਸਹਿਮਤੀ ਬਣੀ ਸੀ, ਪਰੰਤੂ ਮੈਨੇਜਮੈਂਟ ਤੇ ਸਰਕਾਰ ਹੈ ਜਿਹੜੀ, ਇਹ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਸੀ, ਸਹਿਮਤੀਆਂ ਹੋਰ ਵੀ ਹੋਈਆਂ ਸਾਡੀਆਂ, ਉਹ ਲਾਗੂ ਕਰਨ ਤੋਂ ਲਗਾਤਾਰ ਮੁਨਕਰ ਹੈ। ਇਸ ਕਰਕੇ ਜਿਹੜੇ ਸਾਡੇ ਬਿਜਲੀ ਕਾਮੇ ਨੇ ਉਹ ਸੰਘਰਸ਼ ਦੇ ਰਾਹ ਤੇ ਨੇ। ਸੰਘਰਸ਼ ਦੇ ਪਹਿਲੇ ਪੜਾਅ 'ਚ ਅਸੀਂ ਇੱਕੀ ਤਰੀਕ ਤੋਂ ਵਰਕ ਟੂ ਰੂਲ ਲਾਗੂ ਕਰ ਰਹੇ ਹਾਂ। ਮੀਨਜ਼ ਸਾਡੇ ਸਾਥੀ ਜਿਹੜੀ ਆਪਦੀ ਸਿਰਫ ਬਣਦੀ ਡਿਊਟੀ ਹੈ ਉਹੀ ਕਰ ਰਹੇ ਨੇ, ਕਿਉਂਕਿ ਫੀਲਡ 'ਚ ਪਹਿਲਾਂ ਹੀ ਸਿਰਫ ਸਾਡੀ ਜਿਹੜੇ ਵੈਕੈਂਸੀਆਂ ਇੰਨੀਆਂ ਜ਼ਿਆਦਾ ਖਾਲੀ ਨੇ, ਨਵੀਂ ਭਰਤੀ ਦੀ ਅਸੀਂ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਾਂ। ਤਾਂ ਕਰਕੇ ਤੇਤੀ ਪਰਸੈਂਟ ਸਟਾਫ ਨਾਲ ਜਦੋਂ ਕੰਮ ਚੱਲ ਰਿਹਾ ਤਾਂ ਉਹ ਅੱਠ ਘੰਟੇ ਡਿਊਟੀ ਕਰ ਰਹੇ ਨੇ। ਸਪਲਾਈ ਸੰਬੰਧੀ ਵੀ ਪਰੇਸ਼ਾਨੀ ਆ ਰਹੀ ਹੈ, ਪਰੰਤੂ ਹਲੇ ਵੀ ਜਿਹੜੀ ਸਰਕਾਰ ਜਾਂ ਮੈਨੇਜਮੈਂਟ ਹੈ ਉਹ ਸਾਡੀ ਕੋਈ ਸੁਣਵਾਈ ਕਰਨ ਨੂੰ ਤਿਆਰ ਨਹੀਂ। ਸੰਘਰਸ਼ ਦੇ ਅਗਲੇ ਪੜਾਅ ਦੇ ਤੌਰ ਤੇ ਅਸੀਂ ਇੱਕ ਸਤੰਬਰ ਨੂੰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਰਿਹਾਇਸ਼ ਅੱਗੇ ਅੰਮ੍ਰਿਤਸਰ ਅਸੀਂ ਸੂਬਾ ਪੱਧਰੀ ਬਹੁਤ ਵੱਡਾ ਧਰਨਾ ਲਾਵਾਂਗੇ ਤੇ ਉੱਥੇ ਝੰਡਾ ਮਾਰਚ ਵੀ ਕਰਨਾ ਹੈ। ਉਸ ਤੋਂ ਬਾਅਦ ਅਸੀਂ ਦਸ, ਗਿਆਰਾਂ ਤੇ ਬਾਰਾਂ ਸਤੰਬਰ ਨੂੰ ਸਮੂਹ ਜਿਹੜੇ ਬਿਜਲੀ ਕਾਮੇ ਨੇ ਉਹ ਇਹਨਾਂ ਮੰਗਾਂ ਨੂੰ ਲੈ ਕੇ ਮਾਸ ਕੈਜੂਅਲ ਲੀਵ ਤੇ ਜਾਣਗੇ। ਸਾਡੀ ਤਾਂ ਪ੍ਰੈਸ ਦੇ ਮਾਧਿਅਮ ਰਾਹੀਂ ਹੀ ਬੇਨਤੀ ਹੈ ਕਿ ਸਾਡੀਆਂ ਜਿਹੜੀਆਂ, ਕਿਉਂਕਿ ਬੜਾ ਸੰਬੰਧ ਸੰਵੇਦਨਸ਼ੀਲ ਅਦਾਰਾ ਜਿਹੜਾ ਇਹ ਇੱਕ ਬੜਾ ਐਨਰਜੀ ਸੈਕਟਰ, ਕੋਰ ਸੈਕਟਰ ਹੈ ਸਾਡਾ, ਲੋਕਾਂ ਦੇ, ਆਮ ਲੋਕਾਂ ਦੀ ਜਿਹਦੇ ਨਾਲ ਬੜੀਆਂ ਜ਼ਰੂਰਤਾਂ ਜੁੜੀਆਂ ਹੋਈਆਂ ਨੇ। ਸੋ ਸਾਡੀ ਤਾਂ ਇਹੀ ਹੈ ਵੀ ਜੇ ਉਹ ਸਾਡੀਆਂ ਜਿਹੜੀਆਂ ਹੋਈਆਂ ਸਮਝੌਤੇ ਉਹ ਲਾਗੂ ਕਰ ਦੇਣ, ਤਾਂ ਜੋ ਕੰਮ ਹੈ ਸਾਡੇ ਜਿਹੜਾ ਸੰਘਰਸ਼ ਦਾ ਰਾਹ ਛੱਡ ਕੇ ਉਹ ਆਪਦੀ ਜਿਹੜੀ ਬਣਦੀ ਡਿਊਟੀ ਆ ਪ੍ਰੋਪਰ ਉਹਨਾਂ ਨੂੰ ਜਿਹੜੇ ਬਣਦੇ ਉਹਨਾਂ ਦੇ ਹੱਕ ਦਿੱਤੇ ਜਾਣ, ਤਾਂ ਕਿ ਉਹ ਆਪਦੀ ਜਿਹੜੀ ਡਿਊਟੀ ਆ ਉਹ ਕਰਨ ਤੇ ਨਵੀਂ ਭਰਤੀ ਕੀਤੀ ਜਾਵੇ, ਤਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ ਤੇ ਇਹਦੇ ਨਾਲ ਹੈ ਜਿਹੜੀ ਡਿਊਟੀ ਦਾ ਜਿਹੜਾ ਬੋਝ ਹੈ ਉਹ ਸਹੀ ਤਰੀਕੇ ਨਾਲ ਡਿਸਟਰੀਬਿਊਟ ਹੋ ਸਕੇ, ਸਹੀ ਤਰੀਕੇ ਨਾਲ ਜੀ ਲੋਕਾਂ ਨੂੰ ਇਹ ਸੇਵਾ ਮੁਹੱਈਆ ਕਰਾਈ ਜਾ ਸਕੇ।
ਮੈਨੇਜਮੈਂਟ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਲਗਾਤਾਰ ਮੈਨੇਜਮੈਂਟ ਵੀ ਜਿਹੜੇ ਹੈਗਾ ਵਿਵਾਦਾਂ 'ਚ ਰਹਿੰਦੀ ਹੈਗੀ ਹੈ।
ਤਿੰਨ ਦਿਨਾਂ ਦਾ ਤੁਸੀਂ ਮਾਸ ਕੈਜੂਅਲ ਲੀਵ ਦੀ ਗੱਲ ਕਰ ਰਹੇ ਹੋਗੇ, ਕੋਈ ਮੈਨੇਜਮੈਂਟ ਨਾਲ ਗੱਲਬਾਤ ਹੋਈ ਉਹਨਾਂ ਤੱਕ?
ਨਹੀਂ, ਹਾਲੇ ਤੱਕ ਉਹਨਾਂ ਨੇ ਸਿਰਫ ਸਾਨੂੰ ਇਹ ਪੁੱਛਿਆ ਤੁਸੀਂ ਕਿਸ ਲੈਵਲ ਦੀ ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ। ਅਸੀਂ ਕਿਹਾ ਵੀ ਸਾਡੇ ਨਾਲ ਕਮਿਟਮੈਂਟ ਜਿਹੜੀ ਹੈ ਉਹ ਬਿਜਲੀ ਮੰਤਰੀ ਸਾਹਿਬ ਨੇ ਕੀਤੀ ਸੀਗੀ ਤੇ ਘੱਟੋ ਘੱਟ ਉਹ ਤਾਂ ਸਾਡੇ ਨਾਲ ਜ਼ਰੂਰ ਗੱਲ ਕਰਨ ਇਸ ਵਿਸ਼ੇ ਤੇ।
ਸਰ, ਕੈਜੂਅਲ ਲੀਵ ਜਿਵੇਂ ਮਾਸ ਕੈਜੂਅਲ ਲੀਵ, ਥੋੜ੍ਹੀ ਜਿਹੀ ਬਰੀਫ ਕਰ ਦੋਗੇ ਕਿ ਕੀ ਹੈ, ਹੁੰਦੀ ਕੀ ਹੈ ਫਿਰ?
ਇਹਦਾ ਮਤਲਬ ਇਹ ਹੈ ਵੀ ਸਾਡੇ ਜਿਹੜੇ ਜਿੰਨੇ ਵੀ ਸਾਡੇ ਸਾਥੀ ਨੇ ਉਹ ਉਹ ਤਿੰਨ ਦਿਨਾਂ ਵਾਸਤੇ ਉਹ ਛੁੱਟੀ ਤੇ ਜਾਣਗੇ, ਆਪਦੇ ਕੰਮ ਕਾਰ ਛੱਡ ਕੇ, ਕੈਜੂਅਲ ਲੀਵ ਭਰ ਕੇ ਉਹ।
ਪੂਰੇ ਪੰਜਾਬ 'ਚ?
ਪੰਜਾਬ 'ਚ ਕਿੰਨੇ ਕਿੰਨੇ ਜੀ?
ਪੂਰੇ ਪੰਜਾਬ 'ਚ?
ਬਿਲਕੁਲ ਜੀ, ਪੂਰੇ ਪੰਜਾਬ 'ਚ।
ਕਿੰਨੇ ਕੁ ਮੁਲਾਜ਼ਮ ਹੈ ਤੁਹਾਡੇ ਪੰਜਾਬ 'ਚ? ਕਿੰਨੇ ਕੁ ਮੁਲਾਜ਼ਮ ਜਿਹੜੇ ਕੈਜੂਅਲ?
ਮਾਸ ਕੈਜੂਅਲ ਲੀਵ ਤੇ ਜੀ ਸਰ ਜਿਹੜੀ ਸਾਡੀ ਜਥੇਬੰਦੀਆਂ ਨੇ ਇਹ ਘੱਟੋ ਘੱਟ ਸਤਾਈ ਹਜ਼ਾਰ ਮੁਲਾਜ਼ਮ ਦੇ ਲਗਭਗ ਕਰੀਬ ਕਵਰ ਕਰਦੀਆਂ ਨੇ ਤੇ ਜੋ ਬਿਜਲੀ ਬੋਰਡ ਦੇ ਕੁੱਲ ਅੱਸੀ ਪਰਸੈਂਟ ਦੇ ਤੋਂ ਵੀ ਜ਼ਿਆਦਾ ਐਕਚੁਅਲੀ ਜਿਹੜੀ ਹੈਗੀ ਹੈ ਸਟਰੈਂਥ ਉਹਨੂੰ ਕਵਰ ਕਰਦੀਆਂ ਨੇ। ਇਸ ਤੋਂ ਇਲਾਵਾ ਸਾਡੀਆਂ ਵਿਭਾਗੀ ਮੰਗਾਂ ਨੇ, ਜਿਵੇਂ ਸਾਡੇ ਇੱਥੇ ਕੰਟਰੈਕਟ ਦੇ ਜਿਹੜੇ ਕਾਮੇ ਕੰਮ ਕਰ ਰਹੇ ਨੇ ਪਿਛਲੇ ਕਈ ਸਾਲਾਂ ਤੋਂ, ਉਹਨਾਂ ਨੂੰ ਵੀ ਪੱਕੇ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਵੀ ਸੰਘਰਸ਼ ਵਿੱਢਿਆ ਹੋਇਆ ਤਿੰਨ ਸਤੰ ਤਿੰਨ ਸਤੰਬਰ ਨੂੰ ਵਿਧਾਨ ਸਭਾ ਦੇ ਘਿਰਾਓ ਦਾ, ਤੇ ਅਸੀਂ ਉਸ ਪ੍ਰੋਗਰਾਮ ਦੇ ਵਿੱਚ ਵੀ ਹਿੱਸਾ ਲਵਾਂਗੇ, ਕਿਉਂਕਿ ਸਾਡੀਆਂ ਪੰਜਾਬ ਸਰਕਾਰ ਵੱਲੋਂ ਵੀ ਬਹੁਤ ਲੰਬੇ ਸਮੇਂ ਤੋਂ ਜਿਹੜੀਆਂ ਡਿਮਾਂਡਸ ਨੇ, ਖਾਸ ਕਰਕੇ ਡੀਏ ਦਾ, ਸੋਧੇ ਸਕੇਲਾਂ ਦਾ ਬਕਾਇਆ, ਜਿਹੜੇ ਭੱਤੇ ਸਾਡੇ ਬੰਦ ਹੋਏ ਨੇ ਜਿਵੇਂ ਪੇਂਡੂ ਭੱਤਾ, ਬਾਰਡਰ ਏਰੀਆ ਅਲਾਊਂਸ, ਉਹਨਾਂ ਨੂੰ ਜਾਰੀ ਕਰਨ ਦਾ ਤੇ ਹੋਰ ਭੱਤਿਆਂ ਜਿਹੜੇ ਸਾਡੇ ਬਿਜਲੀ ਬੋਰਡ ਦੇ ਆਪਦੇ ਭੱਤੇ ਰਿਵਾਈਜ਼ ਨਹੀਂ ਹੋਏ, ਬਕਾਇਆ ਪਿਆ ਉਹਨਾਂ ਦਾ ਤੇਈ ਸਾਲਾਂ ਦਾ ਮਸਲਾ, ਵਿੱਤ ਮੰਤਰੀ ਨਾਲ ਸਾਡੇ ਬਹੁਤ ਸਾਰੇ ਸੰਬੰਧਿਤ ਮਸਲੇ ਨੇ, ਉਹ ਮਸਲਿਆਂ ਨੂੰ ਲੈ ਕੇ ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨਾਲ ਵੀ ਸੰਘਰਸ਼ ਲੜ ਰਹੇ ਹਾਂ ਸਾਂਝੇ ਤੌਰ ਤੇ, ਤੇ ਅਸੀਂ ਆਪਦੇ ਤੌਰ ਤੇ ਵੀ ਇਹ ਜਿਹੜਾ ਉਹ ਇਸ ਤੋਂ ਵੀ ਅੱਗੇ ਜਿਹੜੇ ਤਿੱਖੇ ਪ੍ਰੋਗਰਾਮ ਨੇ ਉਹ ਲਾਗੂ ਕਰਾਂਗੇ।
Ludhiana Live ਦੇ ਲਈ ਬਿਊਰੋ ਰਿਪੋਰਟ।